ਨਾਭਾ ਦੇ ਸਰਕਾਰੀ ਰਿਪੁਦਮਨ ਕਾਲਜ ਵਿੱਚ ਪੜ੍ਹਦੀ ਬੀਏ ਫਸਟ ਈਅਰ ਕਲਾਸ ਦੀ ਲੜਕੀ ਦਾ ਕਾਲਜ ਦੇ ਤਿੰਨ ਲੜਕਿਆਂ ਵੱਲੋਂ ਕਾਲਜ ਅੰਦਰ ਹੀ ਬੀਤੀ 27 ਮਾਰਚ ਨੂੰ ਸਮੂਹਿਕ ਬਲਾਤਕਾਰ ਕਰਨ ਦੀ ਸ਼ਰਮਨਾਕ ਘਟਨਾ ਸਾਹਮਣੇ ਆਈ ਸੀ। ਪੀੜਿਤ ਲੜਕੀ ਵੱਲੋਂ ਇਸ ਘਟਨਾ ਦੀ ਕੰਪਲੇਂਟ ਨਾਭਾ ਕੋਤਵਾਲੀ ਪੁਲਿਸ ਨੂੰ 8 ਅਪ੍ਰੈਲ ਨੂੰ ਦਿੱਤੀ ਗਈ, ਜਿਸ ਦੇ ਚਲਦਿਆਂ ਨਾਭਾ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਦੋ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਇੱਕ ਆਰੋਪੀ ਹਜੇ ਵੀ ਨਾਭਾ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਹੈ। ਪੁਲਿਸ ਅਧਿਕਾਰੀ ਨੇ ਇਸ ਬਾਬਤ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੀੜਿਤ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਜਦਕਿ ਇਸ ਸੰਬੰਧੀ ਕਾਲਜ ਪ੍ਰਿੰਸੀਪਲ ਨਾਲ ਜਦ ਗੱਲ ਕੀਤੀ ਗਈ ਤਾਂ ਕਿਉਂਕਿ ਕਾਲਜ ਵਿੱਚ ਵੂਮਨ ਸੇਫਟੀ ਸੈੱਲ ਵੀ ਹੈ ਤੇ ਉਹਨਾਂ ਕੋਲ ਵੀ ਕਿਸੇ ਨੇ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ। ਕਾਲਜ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਉਹਨਾਂ ਕੋਲ ਵੀ ਇਸ ਸੰਬੰਧੀ ਕੋਈ ਸ਼ਿਕਾਇਤ ਨਹੀਂ ਆਈ।
ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ FIR lodge ਹੋਈ ਹੈ। ਸ਼ਾਇਦ ਜਿਹੜੀ ਲੜਕੀ ਨੇ FIR lodge ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ, ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ। ਨਾ ਤਾਂ ਸਾਡੇ ਕਾਲਜ ਤੇ ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ, ਇੱਕ ਗ੍ਰੀਵੈਂਸ ਸੈੱਲ ਹੈ, ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ, ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗ੍ਰੀਵੈਂਸ ਦਰਜ ਕਰਾਈ, ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਸ ਰਹਿੰਦੇ ਹੈ, ਸਾਡੀ ਇੰਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਹੈ। ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ, ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ, ਸਾਡੀ ਨੌਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ। ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ FIR ਦਰਜ ਹੋਈ ਹੈ। ਉਹ ਇਨਸੀਡੈਂਟ ਹੋਇਆ, ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ, ਇਹ ਉਹ ਤਫਤੀਸ਼ ਕਰਨ। ਨਹੀਂ, ਹਾਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ, ਕੀ ਨਾਮ ਹੈ, ਕਿੱਥੋਂ ਦੀ ਹੈ, ਕੌਣ ਇਨਵੋਲਵਡ ਹੈ, ਤੇ ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ।
ਤੁਸੀਂ SHO ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕੀ ਕਿਹਾ ਗਾ?
ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ FIR ਦਰਜ ਹੋਈ ਹੈ, ਹਾਂਜੀ, ਤੁਹਾਡੇ ਕਾਲਜ ਦੀ ਬੱਚੀ ਹੈ।
ਉੱਥੇ ਲੜਕੀ ਹੈ ਜੀ, ਲੜਕੀ ਨੇ ਸਟੇਟਮੈਂਟ ਦਿੱਤੀ ਸੀ, ਬਿਆਨ ਲਿਖਾਇਆ ਸੀਗਾ, ਜਿਹਦੇ ਬਿਹਾਫ 'ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ 376 ਡੀ ਦਾ ਮੁਕੱਦਮਾ ਦਰਜ ਕੀਤਾ ਹੈ।
ਰੇਪ ਕਿੱਥੇ ਹੋਇਆ ਜੀ?
ਕੀ ਬਿਆਨ 'ਚ ਕੀ ਲਿਖਾਇਆ ਜੀ ਉਹਨਾਂ ਨੇ, ਲੜਕੀ ਨੇ ਜੀ?
ਹਾਂਜੀ।
ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਜੀ?
ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਅਤੇ ਉੱਥੇ ਤਿੰਨ ਲੜਕਿਆਂ ਨੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ।
ਇਹ ਕਾਲਜ ਦੇ ਵਿੱਚ ਹੋਇਆ?
ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਜੀ, ਬਾਕੀ ਜਿਹੜਾ ਹੈਗਾ ਆਪਾਂ ਫਰਦਰ ਇਹਦੀ ਤਫਤੀਸ਼ ਕਰਾਂਗੇ, ਜੋ ਵੀ ਸਾਹਮਣੇ ਆਉਂਦਾ ਉਹ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਉਹ ਸਟੂਡੈਂਟ
ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਹੀ ਨੇ ਜਾਂ ਕੋਈ ਹੋਰ ਨੇ ਜੀ?
ਨਹੀਂ, ਇਹ ਤਫਤੀਸ਼ ਦਾ ਪਾਰਟ ਹੈ ਜੀ, ਇਹਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਤਫਤੀਸ਼ 'ਚ ਦੇਖਦੇ ਹਾਂ ਵੀ ਕੀ ਸਾਹਮਣੇ ਆਉਂਦਾ, ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ, ਆਊਟਸਾਈਡਰ ਨੇ, ਜੋ ਵੀ ਹੈ ਉਹ ਤਫਤੀਸ਼ 'ਚ ਸਾਹਮਣੇ ਆ ਜਾਣਾ।
ਕਿੱਥੇ ਰਹਿਣ ਵਾਲੇ ਨੇ? ਕੋਈ ਪਤਾ ਲੱਗਿਆ ਲੜਕੇ ਕਿੱਥੇ ਰਹਿਣ ਵਾਲੇ ਨੇ?
ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ, ਇੱਕ ਹੋਰ ਲਾਗੇ ਪਿੰਡ ਦਾ ਹੈਗਾ, ਉਹ ਤਿੰਨੋਂ ਲੜਕੇ।